ਪੁੱਤ, ਵਿਆਹ ਦੀਆਂ ਤਿਆਰੀਆਂ ਹੋ ਗਈਆਂ ਸਾਰੀਆਂ? ਕੋਈ ਰਹਿ ਤਾਂ ਨਹੀਂ ਗਿਆ ਸਮਾਨ ਸਮੂਨ ਲਿਆਉਣ ਵਾਲਾ?
ਮੰਮੀ, ਵਿਆਹ ਦੀਆਂ ਕਾਹਦੀਆਂ ਤਿਆਰੀਆਂ ਵਾ? ਆ ਜਦੋਂ ਵਿੱਚ ਵਿਘਨ ਪੈ ਜਾਂਦਾ ਨਾ, ਫਿਰ ਤੇ ਕਿਸੇ ਕੰਮ ਨੂੰ ਜੀ ਨਹੀਂ ਕਰਦਾ।
ਚੱਲ ਪੁੱਤ, ਕਰਨਾ ਤੇ ਹੈ ਹੀ ਆ, ਵਿਘਨ ਹੁਣ ਪੈ ਹੀ ਜਾਂਦੇ ਆ ਵਿੱਚ ਕੋਈ ਨਾ ਕੋਈ।
ਜਿੱਦਣ ਦਾ ਵਿਆਹ ਧਰਿਆ ਵਾ ਨਾ, ਆਹ ਕੁੜੀ ਦੇ ਤੇ ਮੂੰਹ ਤੇ ਕਿਤੇ ਹਾਸਾ ਹੈ ਹੀ ਨਹੀਂ ਆ।
ਚੱਲ ਤੁਸੀਂ ਆਪਣਾ ਕੰਮ ਕਰਨਾ, ਉਹਦੇ ਵੱਲ ਵੇਖਣਾ ਵਾ।
ਇਹਨੂੰ ਸਗੋਂ ਮਦਦ ਕਰਾਉਣੀ ਚਾਹੀਦੀ ਮੇਰੀ ਕਿ ਚੱਲ ਸੰਦੀਪ, ਮੈਂ ਤੇਰੇ ਨਾਲ ਜਾਨੀ ਆ, ਕਿਹੜਾ ਸੂਟ ਲੈਣਾ ਵਾ, ਚੱਲ ਆਪਾਂ ਦੋਵੇਂ ਜਣੀਆਂ ਚੱਲਦੀਆਂ ਨਾਲ ਤੇ ਪਸੰਦ ਕਰ ਆਉਂਦੀਆਂ ਵਾ।
ਉਹ ਵੀ ਤੇ ਹੁੰਦੀਆਂ ਨਾ ਦਰਾਣੀਆਂ ਜਠਾਣੀਆਂ, ਜਿਹੜੀਆਂ ਭੈਣਾਂ ਬਣ ਕੇ ਰਹਿੰਦੀਆਂ ਨੇ। ਤੁਸੀਂ ਤੇ ਆਪਸ ਚ ਰਹਿੰਦੀਆਂ ਹੀ ਨਹੀਂ ਇੱਕ ਦੂਜੀ ਨਾਲ ਰਲ ਕੇ।
ਮੰਮੀ, ਉਹ ਨਹੀਂ ਰਹਿੰਦੀ, ਮੈਂ ਤਾਂ ਰਹਿਣ ਨੂੰ ਤਿਆਰ ਵਾਂ। ਜਿਹੜੀ ਚੀਜ਼ ਲੈ ਆਈਏ ਉਹਨੂੰ ਪਹਿਲਾਂ ਚਾਹੀਦੀ ਆ, ਮੈਨੂੰ ਲਿਆ ਦਿਓ ਚੀਜ਼ ਉਹ।
ਤੇ ਲੋਕੀ ਤੇ ਕਿਤੇ ਰਲ ਮਿਲ ਕੇ ਬਹਿੰਦੀਆਂ, ਇੱਕ ਦਾ ਮੂੰਹ ਕਿਸੇ ਪਾਸੇ ਤੇ ਇੱਕ ਦਾ ਕਿਸੇ ਪਾਸੇ।
ਇਹ ਤੇ ਮੰਮੀ ਉਹਨੂੰ ਸਮਝ ਹੋਣੀ ਚਾਹੀਦੀ ਆ ਨਾ।
ਚੱਲ ਮੇਰਾ ਪੁੱਤ ਨਾ ਹੁਣ ਗਾੜੀ ਜਿੰਨਾ ਖਰਚਾ ਹੋ ਗਿਆ ਵਾ ਹੋ ਗਿਆ, ਹੁਣ ਗਾੜੀ ਨਾ ਕੋਈ ਖਰਚਾ ਕਰਿਓ ਜ਼ਿਆਦਾ।
ਮੰਮੀ, ਅਸੀਂ ਕਾਹਦਾ ਖਰਚਾ ਕਰਨ ਡੇ ਆ?
ਹੁਣ ਗਾੜੀ ਮੇਰੀ ਗੱਲ ਸੁਣ, ਜਿਹੜੇ ਪੈਸੇ ਨੇ ਨਾ ਮਹਾਂ ਝੋਨੇ ਇਹੋ ਹੀ ਲੱਥਣੇ ਨੇ ਤੁਹਾਡੇ ਕੋਲ।
ਜੇ ਤੁਹਾਡੇ ਭਰਾ ਦਾ ਵਿਆਹ ਹੁੰਦਾ ਤੇ ਤੁਸੀਂ ਨਾ ਖਰਚਾ ਕਰਦੇ? ਤੁਹਾਨੂੰ ਵੀ ਚਾਅ ਹੋਣਾ ਸੀ ਨਾ ਕਿ ਮੈਂ ਆਹ ਚੀਜ਼ ਲਿਆਵਾਂ, ਮੈਂ ਉਹ ਲਿਆਵਾਂ।
ਚੱਲ ਪੁੱਤ, ਮੈਂ ਕਿਹੜੀ ਕਹਿਣ ਡਈ ਵੀ ਹੁਣ ਜਿਹੜਾ ਹੋ ਗਿਆ ਵਾ ਚੱਲ ਹੋ ਗਿਆ, ਹੁਣ ਕੋਈ ਚੀਜ਼ ਨਾ ਲਿਆਇਓ ਤੁਸੀਂ।
ਮੰਮੀ, ਉਹਨੂੰ ਸਮਝਾਓ ਤੁਸੀਂ, ਮੇਰੀ ਟੈਨਸ਼ਨ ਨਾ ਲਿਆ ਕਰੋ।
ਚੱਲ ਮੈਂ ਉਹਨੂੰ ਵੀ ਸਮਝਾਵਾਂਗੀ।
ਆ ਜਾ ਕੇ ਤੁਸੀਂ ਮੇਰੇ ਦੁਆਲੇ ਹੋ ਜਾਂਦੇ ਆ। ਮੈਂ ਵੱਡੀ ਆ ਨਾ ਘਰ 'ਚ ਤਾਂ ਹੁੰਦੇ ਆ ਨਾ।
ਤੇ ਵੱਡੇ ਤੇ ਹੋਈਦਾ ਵਾ, ਹੁਣ ਨਿੱਕਿਆਂ ਨੂੰ ਕੀ ਕਹਿਣਾ ਹੁੰਦਾ ਫਿਰ।
ਨਾ ਉਹਨੂੰ ਭੂਏ ਚੜਾਈ ਜਾਓ, ਚੜਾ ਲਓ ਸਿਰ ਤੇ ਉਹਨੂੰ।
ਚੱਲ ਹੁਣ ਮੇਰਾ ਪੁੱਤ ਇਹੋ ਹੀ ਸਮਝ ਕਰਿਓ ਦੋਵੇਂ ਜਾਣੀਆਂ।
ਕੀ ਸਲਾਹਾਂ ਕਰੀ ਜਾਣ ਡੀਆਂ ਈ ਓ?
ਕੁਝ ਨਹੀਂ, ਵਿਆਹ ਦੀ ਤਿਆਰੀ ਪੁੱਛਣ ਡੇ ਮੰਮੀ, ਹੋ ਗਈ ਆ ਕਿ ਨਹੀਂ।
ਕੋਈ ਨਹੀਂ, ਤਿਆਰੀ ਹੋਈ ਜਾਣੀ ਉਧਰ।
ਆਹੋ ਚਲੋ ਹੋ ਹੀ ਜਾਣੀ ਆ। ਮੇਰੀ ਗੱਲ ਸੁਣ ਪੁੱਤ, ਮੈਂ ਤੇ ਇਹੋ ਸਮਝਾਉਣ ਡਈ ਵੀ ਗਾੜੀ ਖਰਚਾ ਨਾ ਕਰਿਓ ਜ਼ਿਆਦਾ, ਹੁਣ ਚੁੱਕਿਓ ਨਾ ਪੈਸੇ, ਤੁਹਾਡਾ ਇਹੋ ਹੀ ਝੋਨੇ ਲੱਥਣੇ ਨੇ ਜਿੰਨੇ ਚੜੇ ਆ।
ਹਾਂਜੀ। ਮੰਮੀ, ਹੋਰ ਖਰਚਾ ਕੀ ਕਰਨਾ ਵਾ? ਜੋ ਵਿਆਹ ਚ ਹੋਣਾ ਉਹੀ ਕਰਨਾ ਬਸ, ਉਹਨੇ ਤੁਹਾਡੇ ਕੋਲ ਹੈਗੇ ਆ।
ਵਿਆਹ ਦੇ ਵੀ ਜਿਹੜੀਆਂ ਚੀਜ਼ਾਂ ਚੂਜ਼ਾਂ ਹੋਰ ਲਿਆਉਂਦੇ ਨਾ ਲਿਆਇਓ, ਚਲੋ ਵਿਆਹ ਦਾ ਤਾਂ ਹੋਣਾ ਹੀ ਹੋਣਾ ਜਿਹੜਾ ਹੋਣਾ।
ਮੰਮੀ, ਜਿਹੜਾ ਕੱਪੜਾ ਲੀੜਾ ਲਿਆਉਣਾ ਵਾ ਉਹ ਤਾਂ ਲਿਆਉਣਾ ਹੀ ਪੈਣਾ ਵਾ।
ਚੁੱਕੋ ਨਾ ਨਾ ਆਪਣੇ ਕੋਹ ਕਮਾਓ।
ਉਹ ਨਹੀਂ ਆ ਚੁੱਕਿਆ ਕੁਛ ਵੀ, ਉਹੀ ਪੈਸੇ ਲੈਂਦੇ ਤੇ ਲੈਂਦੇ ਬਸ, ਉਹ ਤੋਂ ਬਾਅਦ ਕੋਈ ਪੈਸੇ ਨਹੀਂ ਲੈ ਕੇ ਆਏ ਆਪਾਂ।
ਚੁੱਕਿਆ ਨਹੀਂ ਆ।
ਉਹਨਾਂ ਨੂੰ ਪੁੱਛ ਲੈਣਾ ਸੀ ਕਿੰਨੇ ਕੁ ਚੁੱਕੀ ਫਿਰਦੇ ਪੈਸੇ ਉਹ।
ਤੇ ਉਹਨੂੰ ਪੁੱਛਣਾ ਸਹੀ ਪਹਿਲਾਂ, ਪੈਸੇ ਕਿੱਥੋਂ ਲੈ ਕੇ ਆਇਆ ਲਵਲੀ, ਪੁੱਛਿਆ ਹੈਗਾ ਕਿ ਨਹੀਂ ਉਦੋਂ ਦਾ?
ਮੈਂ ਕੀ ਪੁੱਛਣਾ ਜੋ ਲਾਗੇ ਨਹੀਂ ਮੇਰੇ ਬੈਠਾ।
ਲੈ, ਸਾਨੂੰ ਬੜੀ ਛੇਤੀ ਪੁੱਛ ਲਿਆ ਸੀ।
ਤੁਸੀਂ ਵੱਡੇ ਜੇ, ਤੁਹਾਨੂੰ ਪੁੱਛਣਾ।
ਸਭ ਕੋ ਨਾ ਸਾਡੇ ਸਿਰ ਸੁੱਟ ਦਿਆ ਕਰੋ, ਠੀਕ ਹੈ ਨਾ? ਮੈਨੂੰ ਇਹ ਪੁੱਛ ਕੇ ਦੱਸੋ ਨੇ ਪੈਸੇ ਲਿਆਂਦੇ ਕਿੱਥੋਂ ਵਾ।
ਚੱਲ ਮੈਂ ਪੁੱਛਣੀ ਉਹਨੂੰ ਕਿੱਥੋਂ ਲੈ।
ਉਦੋਂ ਦਾ ਪੁੱਛਿਆ ਨਹੀਂ, ਹੁਣ ਪੁੱਛਦੀ ਆ ਬਸ।
ਤੇ ਕੀ ਕਰਾਂ ਫਿਰ ਮੈਂ ਵੀ? ਕਦੀ ਮੈਂ ਤੇਰੇ ਦੁਆਲੇ, ਕਦੀ ਉਹਦੇ, ਫਿਰ ਆਖਣਾ ਮਾਂ ਨਹੀਂ ਚੰਗੀ।
ਕਰਨਾ ਕੀ ਆ?
ਮਾਂ ਨੇ ਤਾਂ ਫਿਰ ਪੁੱਛਣਾ ਹੀ ਪੈਂਦਾ ਵਾ। ਤੁਸੀਂ ਤਾਂ ਮੇਰੇ ਕੀ ਆਂਦੇ ਹੁੰਦੇ ਆ, ਗਲ 'ਚ ਢੋਲ ਪਾਇਆ, ਹੁਣ ਵਜਾਉਣਾ ਤੇ ਪੈਣਾ ਹੀ ਆ ਮੈਨੂੰ। ਸ਼ਦੈਣ ਬਣਾਇਆ ਤੁਸੀਂ ਮੈਨੂੰ ਸਾਰੇ ਪਾਸੋਂ।
ਉਹਨੇ ਮੰਮੀ ਤੁਹਾਨੂੰ ਕਿਹਾ ਸੀ ਨਾ ਕਿ ਸੰਦੀਪ ਹੁਣੀ ਸਕੂਟਰੀ ਲੈ ਆਏ ਆ, ਤੇ ਤੁਸੀਂ ਮੇਰੇ ਵੱਲ ਬੜੀ ਛੇਤੀ ਭੱਜੇ ਗਏ ਸੀ।
ਮੈਂ ਤੇ ਇਹੋ ਤੁਹਾਨੂੰ ਸਮਝਾਉਂਦੀ, ਚੱਲ ਵਿਆਹ ਵੇਖ ਲੈਂਦੇ ਤੇ ਚਲੋ ਬਾਅਦ ਚ ਲੈ ਆਉਂਦੇ।
ਮੰਮੀ, ਵਿਆਹ ਕਾਹਦਾ ਵੇਖਣਾ ਵਾ? ਘਰ 'ਚ ਤੇ ਕਲੇਸ਼ ਪਹਿਲਾਂ ਪਿਆ ਵਾ।
ਕਲੇਸ਼ ਤੁਸੀਂ ਪਾਉਂਦੀਆਂ ਤੇ ਤਾਂ ਹੀ ਪਿਆ ਵਾ। ਤੁਸੀਂ ਚੱਜ ਨਾਲ ਰਲ ਮਿਲ ਕੇ ਰਵੋ ਤੇ ਕੁਛ ਨਹੀਂ ਹੁੰਦਾ।
ਉਹ ਮੰਮੀ ਉਹੀ ਪਾਉਂਦੀ ਆ, ਜਿੱਦਣ ਇਹਦੇ ਭਰਾ ਦਾ ਵਿਆਹ ਰੱਖਤਾ ਵਾ ਨਾ, ਉਦੋਂ ਤਾਂ ਇਹੋ ਕੰਮ ਹੀ ਚੱਲਣ ਡਿਆ ਬਸ।
ਕੋਈ ਗੱਲ ਨਹੀਂ, ਇਹਨੂੰ ਕਿਹੜਾ ਪ੍ਰੋਗਰਾਮ ਨਹੀਂ ਕੋਈ ਆਉਣਾ, ਫਿਰ ਮੈਂ ਦੱਸੂਗੀ ਨਾ।
ਉਹ ਇਹਦੇ ਵੀ ਭਰਾ ਦਾ ਵਿਆਹ ਹੋਣਾ ਵਾ, ਕੋਈ ਗੱਲ ਨਹੀਂ, ਲੱਗ ਹੀ ਜਾਣਾ ਪਤਾ ਕੀ ਕਰਦੀ ਏ।
ਇੱਕ ਦੂਜੀ ਤੋਂ ਫਿਰ ਇਦਾਂ ਬਦਲੇ ਲਈ ਜਾਣੇ ਆ। ਜੇ ਚੱਜ ਨਾਲ ਤੁਸੀਂ ਰਲ ਕੇ ਰਵੋ ਤੇ ਮੇਰੀ ਗੱਲ ਸੁਣ, ਕਿੱਡਾ ਸੋਹਣਾ ਘਰ ਦਾ ਕੰਮ ਲੰਘੇ ਹੈਂ। ਰਲ ਮਿਲ ਕੇ ਇੱਕ ਦੂਜੀ ਨੂੰ ਪੁੱਛ ਕੇ ਚੱਲੋ ਤੇ ਲੋਕੀ ਵੀ ਸਿਫਤ ਕਰਨ ਤੁਹਾਡੀ ਵੀ ਚਲੋ ਰਲ ਮਿਲ ਕੇ ਰਹਿੰਦੀਆਂ।
ਉਹ ਪੁੱਛਣ ਵਾਲੀ ਚੱਜ ਦੀ ਹੋਵੇ ਨਾ ਫੇਰ ਵਾ ਨਾ, ਉਹਨੂੰ ਕੀ ਪੁੱਛਾਂ ਮੈਂ?
ਫਲਾਣੇ ਦੀਆਂ।
ਮੰਮੀ, ਉਹ ਨਿੱਕੀ ਆ, ਉਹਨੂੰ ਵੇਖਣਾ ਚਾਹੀਦਾ ਵਾ ਕਿ ਮੈਂ ਕਿੱਦਾਂ ਗੱਲ ਕਰਨੀ ਇਹਦੇ ਨਾਲ। ਉਹ ਤੇ ਪੈਂਦੀ ਉੱਡ ਉੱਡ ਕੇ।
ਪੁੱਤ, ਜੇ ਨਿੱਕੀ ਇਦਾਂ ਦੀ ਹੈ ਤੇ ਵੱਡੀ ਨੂੰ ਚੰਗਾ ਬਣਨਾ ਪੈਣਾ।
ਉਹ ਵੱਡੀ ਚੰਗੀ ਸੀ ਪਹਿਲਾਂ, ਹੋਣੀ ਹੋਈ ਆ।
ਹੁਣ ਲਾਗੇ ਗਵਾਂਢੀਏ ਸੌ ਸੌ ਗੱਲਾਂ ਕਰਦੇ, ਚਾਚੀ ਤੇਰੀ ਨਹੀਂ ਮਾਣ, ਕਿਤੇ ਕਹਿਰਾਂ ਦੀਆਂ ਗੱਲਾਂ ਕਰ ਜਾਂਦੀ ਹੈ ਤੇ ਕੀ ਕਰਾਂ, ਚੁੱਪ ਕਰਕੇ ਸੁਣਨੀਆਂ ਪੈਂਦੀਆਂ।
ਗੱਲਾਂ ਕਰਨੀ, ਉਹਦੇ ਘਰ ਕੀ ਚੱਲਦਾ ਉਹਨੂੰ ਨਹੀਂ ਪਤਾ? ਉਧਰ ਵੀ ਇਹੋ ਕੁਝ ਚੱਲਦਾ ਵਾ।
ਮੈਂ ਕਦੀ ਕਿਸੇ ਦੀ ਗੱਲ ਨਹੀਂ ਸੁਣੀ, ਤੇਰਾ ਪਿਓ ਜਿੰਦਾ ਸੀ ਨਾ, ਕਦੀ ਕਿਸੇ ਦੀ ਗੱਲ ਨਹੀਂ ਸੁਣੀ ਤੇ ਤੁਸੀਂ ਮੈਨੂੰ ਗੱਲਾਂ ਖਵਾਉਂਦੇ ਜੇ ਬਾਹਰੋਂ ਹੁਣ।
ਗੱਲਾਂ ਕਰਦੀ ਏ ਤੇ। ਉਹ ਚੰਗਾ ਮੰਮੀ, ਗੱਲਾਂ ਖਵਾਉਂਦੇ ਤੈਨੂੰ।
ਨਹੀਂ ਹੋਰ ਤੁਸੀਂ ਤਾਂ ਇੱਜ਼ਤ ਮਿੱਟੀ 'ਚ ਰੋਲ ਕੇ ਰੱਖ ਦਿੱਤੀ ਹੈ। ਜੇ ਇਹਨੂੰ ਸਮਝਾਉਣੀ ਆ ਇਹ ਗੱਲ ਪੈ ਜਾਂਦਾ, ਜੇ ਉਹਨੂੰ ਨਿੱਕੀ ਨੂੰ ਸਮਝਾਉਣੀ ਆ ਉਹ ਗੱਲ ਪੈ ਜਾਂਦੇ। ਇਹਨਾਂ ਤੇ ਮਿੱਟੀ ਦੇ ਵਿੱਚ ਰੋਲ ਦਿੱਤੀ ਹੈ ਇੱਜ਼ਤ ਮੇਰੀ।
ਅੱਜ ਤੋਂ ਬਾਅਦ ਮੈਨੂੰ ਕਿਹਾ ਨਾ ਕਿ ਮੰਮੀ ਦੀ ਸਲਾਹ ਲੈ ਲਾ, ਮੰਮੀ ਦੇ ਲਾਗੇ ਜਾ ਕੇ ਬਹਿ ਜਾ ਕਰ, ਫੇਰ ਤੁਹਾਨੂੰ ਮੈਂ ਦੱਸੂਗੀ।
ਉਹ ਖਿਜੀ ਰਹਿਨੀ ਤੂੰ ਵੀ ਯਾਰ।
ਤੇ ਖਿਜਾ ਨਾ ਤੇ ਹੋਰ ਕੀ ਕਰਾਂ ਮੈਂ?
ਕੀ ਕਹਤਾ ਮੰਮੀ ਨੇ? ਇਹੋ ਕਿਹਾ ਹੋਣਾ ਵੀ ਖਰਚਾ ਘੱਟ ਕਰਿਆ ਕਰੋ।
ਸੰਦੀਪ ਕਦੀ ਆਹ ਕਰ ਲਾ, ਉਹ ਕਰ ਲਾ, ਕੀ ਮੈਂ ਖਰਚਾ ਕਰਨ ਡਈ ਆ? ਕੀ ਵਾਧੂ ਖਰਚਾ ਕਰਤਾ? ਭਰਾ ਦਾ ਵਿਆਹ ਵਾ, ਹਜੇ ਤੇ ਮੈਂ ਇੰਨਾ ਖਰਚਾ ਕਰਵਾਇਆ ਹੀ ਨਹੀਂ ਤੁਹਾਡਾ।
ਤੇ ਮਾੜਾ ਕੀ ਸਮਝਾਇਆ ਉਹਨਾਂ ਨੇ ਵੀ?
ਫਿਰ ਵੀ ਤੁਹਾਡਾ ਸੋਚਣ ਡਈ ਆ। ਜੇ ਉਹੋ ਜਿਹੀ ਹੁੰਦੀ ਨਾ, ਲੱਖ ਰੁਪਈਆ ਖਰਚਾਉਣਾ ਸੀ ਮੈਂ।
ਉਹ ਸੰਦੀਪ, ਮੈਨੂੰ ਪਤਾ ਵਾ ਕਿੰਨੇ ਕੁ ਬਚਾਉਣ ਡੀਆਂ ਪੈਸੇ ਤੂੰ।
ਆਹੋ, ਆਪਣੀ ਮਾਂ ਦੀ ਗੱਲ ਕਰਨੀ।
50,000 ਖਰਚਾ ਐਵੇਂ ਨਹੀਂ ਹੁੰਦਾ, ਠੀਕ ਹੈ ਨਾ? ਬੜੇ ਹੁੰਦੇ 50,000 ਰੁਪਈਆ।
ਤੇ ਕੀ ਆਉਂਦਾ ਅੱਜ ਕੱਲ 50,000 ਚ? ਉੱਥੇ ਸਲਾਮੀਆਂ ਨਹੀਂ ਦੇਣੀਆਂ?
ਜੇ ਕਿਸੇ ਨੇ ਕਰਨਾ ਹੋਵੇ ਨਾ ਤੇ ਸਭ ਸਲਾਮੀਆਂ ਤੋਂ ਲੱਖ ਰੁਪਈਆ ਦੇ ਆਉਣੀਆਂ ਵਾ।
ਲੱਖ ਰੁਪਈਆ ਦੇ ਆਉਣੀ ਆ ਤੇ ਭਰਾ ਨੂੰ ਕੋਈ ਨਾ ਕੁਝ ਬਣਦਾ ਸੀ ਨਾ, ਛਾਪ ਪਾਉਂਦੇ, ਕੜਾ ਪਾਉਂਦੇ, ਭੈਣ ਹੀ ਫਿਰ ਵੀ ਮੈਂ।
ਰਿਹਾਜ਼ ਦੀ ਡਾਲਰ ਨਾਲ ਹਾਰ ਕਹਿਣ ਡਈ ਆ, ਉਹ ਕੋ ਨਾ ਕੋ ਪਾਉਣਾ ਹੀ ਆ। ਉਹ ਵੀ 10-11,000 ਦਾ ਬਣਨਾ, ਐਵੇਂ ਨਹੀਂ ਬਣਨਾ ਉਹ।
ਪਾਉਣਾ ਹੀ ਆ, ਬਸ ਸੁਣਾਈ ਜਾਓ, ਠੀਕ ਆ ਨਾ, ਜਿੰਨਾ ਚਿਰ ਵਿਆਹ ਨਹੀਂ ਹੁੰਦਾ।
ਉਧਰੋਂ ਮੰਮੀ ਦੀਆਂ ਗੱਲਾਂ ਸੁਣ ਲਾ, ਇਧਰੋਂ ਤੂੰ ਪੈ ਜੰਨੀ ਆ।
ਤੇ ਮੰਮੀ ਜਿਹੜਾ ਮੈਨੂੰ ਪੈਂਦੇ ਆ, ਉਹ ਘੱਟ ਪੈਂਦੇ ਆ? ਉਹਨੂੰ ਕੁਝ ਸਮਝਾਉਂਦੇ ਨਹੀਂ ਆ, ਮੇਰੇ ਦੁਆਲੇ ਹੋ ਜਾਂਦੇ ਆ ਜਾ ਕੇ।
ਤੇ ਉਹਨੂੰ ਵੀ ਕਹਿੰਦੇ ਸਮਝਾ ਕੇ ਆਈ ਮੈਂ, ਪਹਿਲਾਂ ਉਹਨੂੰ ਸਮਝਾਇਆ ਵਾ।
ਕਾਹਦਾ ਸਮਝਾਇਆ ਉਹਨੂੰ? ਮੈਨੂੰ ਪਤਾ ਜਿੰਨਾ ਕੁ ਸਮਝਾਉਂਦੇ ਆ, ਦੋ ਮਿੱਠੀਆਂ ਪਿਆਰੀਆਂ ਲਾਤੀਆਂ ਹੋਣੀਆਂ ਨਾਲ।
ਉਹ ਜਾ ਆਪਣਾ ਕੰਮ ਕਰ ਜਾ ਕੇ।
ਤੁਸੀਂ ਬਸ ਲੜਨ ਆ ਜਾਂਦੇ ਮੇਰੇ ਨਾਲ।
ਵਿਆਹ ਕਦਾ ਆ ਗਿਆ ਵਾ, ਇਹ ਤੇ ਪੰਗਾ ਹੀ ਪੈ ਗਿਆ ਵਾ। ਮੈਨੂੰ ਸਮਝ ਨਹੀਂ ਆਉਂਦੀ ਇਹ ਕਰਦੀ ਕੀ ਫਿਰਦੀ ਆ। 50,000 ਰੁਪਇਆ ਕੱਖ ਨਹੀਂ ਹੁੰਦਾ ਇਹਨਾਂ ਵਾਸਤੇ।
ਚੱਲ ਸਬਜ਼ੀ ਦਾ ਕੰਮ।
ਭਰਾ ਦਾ ਵਿਆਹ ਕਾਹਦਾ ਆ ਗਿਆ ਵਾ? ਲੋਕਾਂ ਕੋਲ ਤਾਂ ਜਰਿਆ ਹੀ ਨਹੀਂ ਜਾਣ ਡਿਆ ਕਿਤੇ।
ਜਿਹੜਾ ਵੀ ਹੁੰਦਾ ਮੇਰੇ ਦੁਆਲੇ ਹੋ ਜਾਂਦਾ।
ਨਹੀਂ, ਕੀ ਮੈਨੂੰ ਸੁਣਾਉਂਦੀ ਆ ਕਿ ਭਰਾ ਦਾ ਵਿਆਹ ਆ ਗਿਆ ਵਾ ਤੇ?
ਮੈਂ ਤੈਨੂੰ ਨਹੀਂ ਸੁਣਾਉਣੀ, ਠੀਕ ਹੈ ਨਾ? ਚੁੱਪ ਕੀਤੀ ਰਹਿ, ਤੂੰ ਵੀ ਨਾ ਮੇਰੇ ਕੋਲ ਸੁਣ ਕੇ ਬਹਿ ਜੀ।
ਨਹੀਂ, ਤੂੰ ਸੁਣਾ ਹੀ ਲੈ, ਕਿਹੜੀਆਂ ਸੁਣਾਉਣੀਆਂ ਵਾ, ਪਤਾ ਲੱਗ ਜੇ ਮੈਨੂੰ ਵੀ।
ਇੱਥੇ ਮਿਚ ਮਿਚ ਕਰੀ ਜਾਂਦੀ ਆ, ਕਦੋਂ ਦੇ ਭਾਂਡੇ ਸਾਫ਼ ਕੀਤੇ ਆ, ਇਹ ਨੀ ਤੈਨੂੰ ਪਤਾ ਕਿ ਮੈਂ ਟੰਗਦਾ?
ਨਹੀਂ, ਮੇਰੇ ਕੋਲ ਨੀ ਟੰਗੇ ਜਾਂਦੇ, ਠੀਕ ਵਾ ਨਾ?
ਇਹ ਵੀ ਸੰਦੀਪ ਦੇ ਸਿਰ ਤੇ ਸੁੱਟਿਆ ਹੁੰਦਾ ਸਭ ਕੁਝ।
ਗੱਲਾਂ ਤੇ ਬੜੀਆਂ ਆਉਂਦੀਆਂ ਆ। ਮੈਂ ਸਬਜ਼ੀ ਬਣਾਤੀ ਆ ਨਾ, ਜਿਹੜਾ ਕੰਮ ਕਰਨ ਵਾਲਾ ਸੀ ਮੇਰਾ।
ਤੇਰੇ ਵਾਂਗੂ ਨਹੀਂ ਨਾ ਹੁੰਦੀਆਂ। ਆਹੋ, ਸਬਜ਼ੀ ਬਣਾਤੀ, ਸਾਨ ਕਰਤਾ ਵਾ।
ਮੇਰੀ ਸੁਣ ਗੱਲ, ਮੰਮੀ ਨੇ ਤੈਨੂੰ ਅੱਜ ਗੱਲਾਂ ਕੀਤੀਆਂ ਤੇ ਬੜੀਆਂ ਮਿਰਚਾਂ ਲੱਗਣ ਦੀਆਂ, ਮੈਨੂੰ ਤਾਂ ਰੋਜ਼ ਹੁੰਦੀਆਂ ਵਾ, ਤੇ ਜੇ ਮੈਂ ਤੇਰੇ ਵਾਂਗੂ ਏਦਾਂ ਕਰਾਂ ਤੇ ਫਿਰ?
ਮੈਨੂੰ ਕਾਹਦੀਆਂ ਗੱਲਾਂ ਕੀਤੀਆਂ ਵਾ?
ਮੈਨੂੰ ਭਲਾ ਪਤਾ ਨਹੀਂ ਆ?
ਕਰਵਾਉਣ ਤੇ ਤੂੰ ਆਪੇ ਡਈ ਆ ਨਾ।
ਮੈਂ ਕਿਉਂ ਕਰਵਾਉਂਦੀ ਆ? ਆਪਣੇ ਕਰਤੱਬੀ ਕਰਵਾਉਂਦੇ ਆ ਤੁਸੀਂ, ਠੀਕ ਵਾ ਨਾ? ਲੱਗੇ ਬਹੁਤੀਆਂ ਮੈਨੂੰ ਗੱਲਾਂ ਕਰਨਾ।
ਹਜੇ ਵਿਆਹ ਗਏ ਨਹੀਂ ਆ, ਜਿੱਦਣ ਵਿਆਹ ਜਾਣਾ ਉਦਣ ਪਤਾ ਨਹੀਂ ਕੀ ਹੋਣਾ ਵਾ।
ਵਿਆਹ ਵੇਖੀਦਾ ਕਿ ਹਿਸਾਬ ਨਾਲ ਵੇਖੀਦਾ, ਆਪਣਾ ਘਰ ਵੇਖ ਕੇ, ਠੀਕ ਆ ਨਾ?
ਕੋਈ ਗੱਲ ਨਹੀਂ, ਜਿੱਦਣ ਤੇਰੇ ਭਰਾ ਦਾ ਵਿਆਹ ਹੋਊਗਾ ਨਾ, ਫਿਰ ਮੈਂ ਵੇਖੂੰਗੀ ਹਿਸਾਬ ਨਾਲ ਕਰਦੀ ਕਿ ਕੀ ਕਰਦੀ ਆ ਤੂੰ।
ਆਹੋ, ਮੇਰੇ ਭਰਾ ਵੱਲ ਚੱਲ ਜਾ ਹੁਣ, ਠੀਕ ਵਾ ਨਾ? ਉਹਦਾ ਵਿਚਾਰੇ ਦਾ ਤੇ ਹਾਲੇ ਰੱਖਿਆ ਵੀ ਨਹੀਂ ਕੁਛ ਵੀ, ਤੂੰ ਪਹਿਲਾਂ ਹੀ ਡੈ ਪਈ ਆ ਸੁਣਾਉਣ।
ਕੋਈ ਗੱਲ ਨਹੀਂ, ਪਤਾ ਲੱਗ ਹੀ ਜਾਣਾ ਵਾ, ਇੱਕ ਨਾ ਇੱਕ ਦਿਨ ਰੱਖਣਾ ਹੀ ਆ, ਉਹਨੇ ਕਿਹੜਾ ਕੁਵਾਰਾ ਬੈਠਾ ਰਹਿਣਾ ਵਾ।
ਜਿੰਨਾ ਟਾਈਮ ਨਾ ਗੱਲਾਂ ਵੱਲ ਦਿੰਦੇ ਆ ਨਾ, ਉਹ ਬੰਦਾ ਕੰਮ ਕਰ ਲਏ ਆਪਣਾ, ਉਹ ਚੰਗਾ ਨਹੀਂ ਆ ਸਗੋਂ।
ਮੈਂ ਤੇ ਕੰਮ ਆਪਣਾ ਟਾਈਮ ਨਾਲ ਕਰ ਲੈਂਦੀ ਆ, ਤੂੰ ਹੀ ਮਿਚ ਮਿਚ ਕਰਦੀ ਰਹਿੰਦੀ ਆ, ਪਤਾ ਨੀ ਸਾਰਾ ਦਿਨ ਰਸੋਈ 'ਚ ਕੀ ਕਰਦੀ ਰਹਿੰਦੀ ਆ।
ਉਹ ਚੰਗਾ ਬਾਬਾ ਚੰਗਾ, ਕਿਤੇ ਜਾਨ ਛੱਡ ਦਿਆ ਕਰ, ਆਉਣੀ ਆ ਰਸੋਈ ਚੋਂ ਬਸ ਮੈਨੂੰ ਸੁਣਾਉਣ ਆਉਂਦੀ ਹੁੰਦੀ ਆ।
ਜਿੱਦਣ ਮੇਰੀ ਵਾਰੀ ਹੁੰਦੀ ਨਾ, ਉਦਣ ਰਸੋਈ ਵੇਖਿਆ ਕਰ ਕਿੱਦਾਂ ਚੰਡੀ ਹੁੰਦੀ ਆ, ਤੇ ਆਪਣੀ ਵੇਖ ਕਿੱਦਾਂ ਖਲਾਰਾ ਪਾਇਆ।
ਗੱਲਾਂ ਹੀ ਬਸ ਕਰਨੀਆਂ ਆਉਂਦੀਆਂ ਤੇ ਕੰਮ ਤੇ ਚੱਜ ਸਵਾਰ ਨਾ ਕਰਨਾ ਨਹੀਂ ਹੁੰਦਾ।
ਗੱਲਾਂ ਤੈਨੂੰ ਨਹੀਂ ਆਉਂਦੀਆਂ ਹਨਾ।
ਕਰ ਲੈ ਜੇ ਕਰਨਾ ਕੰਮ ਤੇ ਐਵੇਂ ਬੋਲਿਆ ਨਾ ਕਰ ਬਹੁਤਾ। ਵਿਆਹ ਕਦਾ ਆ ਗਿਆ ਤੇ ਬਿਪਤਾ ਹੀ ਪਾਤੀ ਆ ਘਰ ਦੇ ਵਿੱਚ। ਹਾਲੇ ਪਤਾ ਨਹੀਂ ਕੀ ਕਰਨਾ ਜਦੋਂ ਤੱਕ ਇਹਨੇ ਵਿਆਹ ਵੇਖਣ ਜਾਣਾ ਆ। ਸਿਆਪਾ ਖਾਨਾ ਜਾਂ ਮੇਰੇ ਭਾ ਦਾ। ਇੱਧਰ ਆਓ ਇੱਥੇ।
ਉਹ ਮੈਂ ਤੇ ਅਜੇ ਸ਼ਹਿਰੋਂ ਆਇਆ ਹੀ ਆ, ਮੈਨੂੰ ਦੱਸ ਸਹੀ ਹੋਇਆ ਕੀ ਆ?
ਘਰ ਵੀ ਨਾ ਗੱਲ ਕਰਨ ਦਾ ਕੋਈ ਫਾਇਦਾ ਨਹੀਂਗਾ ਹੈਗਾ।
ਕਿਉਂ?
ਮੈਂ ਤਾਂ ਹੀ ਤੁਹਾਨੂੰ ਇੱਥੇ ਲੈ ਕੇ ਆਈ ਆ ਹਵੇਲੀ।
ਦੱਸ।
ਗੱਲਬਾਤ ਕਾਦੀ ਹੋਣੀ ਆ?
ਹੂੰ।
ਘਰ ਦੇ ਵਿੱਚ ਨਾ ਐਵੇਂ ਨਿੱਕੀ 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 ਗੱਲ ਨਾ ਹੁੰਦੀ ਹੀ ਰਹਿੰਦੀ ਆ। ਮੈਨੂੰ ਤਾਂ ਸਮਝ ਨਹੀਂ ਲੱਗਦੀ ਵੀ ਮੇਰਾ ਇਹਦੇ ਵਿੱਚ ਕੀ ਕਸੂਰ ਵਾ। ਮੰਮੀ ਜਦੋਂ ਕੋਈ ਗੱਲਬਾਤ ਹੁੰਦੀ ਆ ਨਾ ਤੇ ਆ ਕੇ ਤੇ ਮੇਰੇ ਦੁਆਲੇ ਹੋ ਜਾਂਦੇ ਆ ਫਿਰ ਰੁਪਿੰਦਰ ਤੁਸੀਂ ਖਰਚਾ ਕਰਦੇ ਆ, ਤੁਸੀਂ ਖਰਚਾ ਘੱਟ ਕਰੋ। ਦੱਸੋ ਲੋੜ ਤੋਂ ਵੱਧ ਅਸੀਂ ਕੀ ਖਰਚਾਂਦੇ ਆ? ਹੁਣ ਜਿਹੜੀ ਚੀਜ਼ ਸਾਨੂੰ ਲੋੜ ਵਾ ਉਹ ਤੇ ਲੈਣੀ ਆ ਨਾ।
ਉਹ ਮੰਮੀ ਵੀ ਨਾ ਸਾਡਾ ਹੀ ਕਸੂਰ ਕੱਢਦੀ ਆ। ਹੁਣ ਉਹ ਕਿੰਨੇ ਖਰਚਣ ਡੇ ਆ? ਤੈਨੂੰ ਇਹ ਪੁੱਛਦੀ ਹੋਣੀ ਆ ਵੀ ਪੈਸੇ ਕਿੱਥੋਂ ਆਏ ਸਕੂਟਰੀ ਆ ਤੇ।
ਉਹੀ ਤੇ ਮੈਂ ਤੁਹਾਨੂੰ ਕਹਿਣ ਦੀ ਆ ਵੀ ਉਹਨਾਂ ਨੂੰ ਨਹੀਂ ਕੁਝ ਕਹਿੰਦੇ ਹੈਗੇ ਵੀ ਉਹ ਇੰਨਾ ਖਰਚਾ ਕਰਦੇ ਆ।
ਤੂੰ ਤੂੰ ਸਾਫ਼-ਸਾਫ਼ ਉਹਨਾਂ ਨੂੰ ਗੱਲ ਦੱਸਣੀ ਸੀ ਨਾ, ਜਿੱਥੋਂ ਦਲਜੀਤ ਨੇ ਲਿਆਂਦੇ ਉੱਥੋਂ ਹੀ ਅਸੀਂ ਲਿਆਂਦੇ ਆ ਤੇ ਲਾ ਲਾਂਗੇ ਅਸੀਂ।
ਕੀ ਬੰਦਾ ਕਰੇ ਦੱਸੋ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ ਵੀ। ਸਾਂਝੇ ਘਰ ਦਾ ਵੀ ਨਾ ਉਦਾਂ ਪੰਗਾ ਹੀ ਆ ਮੈਂ ਲਾਇਆ ਹਿਸਾਬ।
ਉਹਨਾਂ ਲਾਗੇ ਬੈਠੀ ਮਿਣ-ਮਿਣ ਕਰਦੀ ਰਹਿੰਦੀ ਆ ਤੇ ਸਾਡੇ ਲਾਗੇ ਆਣ ਕੇ ਬੋਲਣ ਡਿਆ ਪੈਂਦੀ ਆ। ਕੀ ਪਤਾ ਕੀ ਸਿਖਾਉਂਦੇ ਆ ਉਹ ਇਹਨੂੰ।
ਜੇ ਦੂਸਰੀ ਭੈਣ ਵਾ, ਉਹ ਜਦੋਂ ਕੋਈ ਗੱਲ ਹੁੰਦੀ ਆ ਬਸ ਕੰਮ ਦੇ ਮਿਹਣੇ ਦਿੰਦੀ ਰਹਿੰਦੀ ਆ, ਆਹ ਕੰਮ ਏਦਾਂ ਨਹੀਂ ਕੀਤਾ, ਮੈਂ ਇੰਨੀ ਸਫਾਈ ਨਾ ਕਰਦੀ ਆ। ਮੈਨੂੰ ਸੱਚੀ ਇੰਨੀ ਖਿੱਚ ਚੜਦੀ ਆ ਨਾ।
ਕੋਈ ਨਹੀਂ, ਆ ਡੰਗਰਾਂ ਦੀ ਵੰਡ ਵੰਡਾਈ ਹੋ ਗਈ ਆ ਵੀ ਸਵੇਰੇ ਤੂੰ ਕਰਨਾ, ਸ਼ਾਮੀ ਮੈਂ ਕਰਨਾ, ਤੇ ਘਰ ਦੀ ਵੀ ਹੋ ਜਾਊਗੀ ਫਿਰ ਆਪੇ, ਜੇ ਆਹ ਗੱਲ ਤੇ ਆਏ ਆ ਤੇ।
ਮੈਂ ਤੇ ਉਹੀ ਕਹਿੰਦੀ ਆ ਵੀ ਚੁੱਪ ਕਰਕੇ ਚਾਹੇ ਫਿਰ ਅੱਡ ਹੋ ਜਾਓ, ਫਿਰ ਇੱਕੋ ਹੱਲ ਹੀ ਆ, ਹੋਰ ਕੀ ਕਰ ਸਕਦੇ ਆ।
ਕੋਈ ਗੱਲ ਨਹੀਂ, ਜੇ ਹੋਰ ਚੁੱਕਣਗੇ ਨਾ ਪੈਸੇ ਤੇ ਫਿਰ ਇਹੋ ਕੰਮ ਕਰਨਾ ਪੈਣਾ ਵਾ। ਇਹਨਾਂ ਦੇ ਮੂੰਹ ਵੱਲ ਥੋੜਾ ਵੇਖੀ ਜਾਣਾ ਵਾ ਮੈਂ।
ਬੜਾ ਹੀ ਤੰਗ ਕੀਤਾ ਵਾ ਸੱਚੀ। ਕਿਤੇ ਗੱਲ ਹੋ ਵੀ ਗਈ ਮੰਨ ਲਿਓ, ਕਿਤੇ ਕਦੀ ਕਦਾਈ ਹੋ ਗਈ, ਸਾਡੇ ਘਰ ਤਾਂ ਨਾ ਨਿੱਤ ਦਾ ਹੀ ਕੰਮ ਹੋ ਗਿਆ ਵਾ ਹੁਣ।
ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵਾ ਘਰ ਦੇ ਵਿੱਚ, ਅਜੇ ਤੇ ਸ਼ਹਿਰੋਂ ਆਇਆ ਸੀ, ਪਾਣੀ ਨਹੀਂ ਧਾਣੀ ਨਹੀਂ ਤੇ ਤੂੰ ਆਉਣ ਲੈ ਆਈ ਆ। ਇਹੋ ਗੱਲ ਮੈਨੂੰ ਉੱਥੇ ਦੱਸ ਦਿੰਦੀ ਸੀ।
ਜੇ ਘਰ ਦੱਸਦੀ ਨਾ, ਘਰ ਮੰਮੀ ਨੇ ਵੱਖ ਸੁਣਨਾ ਸੀ ਤੇ ਦੂਜੀ ਦੇ ਕੰਨ ਵੱਖ ਲੱਗੇ ਹੋਣੇ ਸੀ ਨਾਲ ਵੀ ਇਹ ਕਿਹੜੀ ਗੱਲਬਾਤ ਡਏ ਆ ਕਰਨ, ਤੁਹਾਨੂੰ ਕੀ ਪਤਾ ਆ।
ਚੱਲ ਕੋਈ ਨਹੀਂ, ਮੰਮੀ ਨਾਲ ਮੈਂ ਕਰ ਲੈਣਾ ਗੱਲ ਆਪੇ ਜਾ ਕੇ ਵੀ ਇੱਥੋਂ ਲਿਆਂਦੇ ਹੋ ਪੈਸੇ। ਇਹਨਾਂ ਨੂੰ ਇਹੋ ਹੀ ਆ ਵੀ ਪੈਸੇ ਕਿੱਥੋਂ ਆਏ ਆ।
ਚੱਲ ਦੱਸ ਦਿਓ ਫਿਰ ਮਾੜਾ ਜਿਹਾ ਵੀ ਜਿੱਥੋਂ ਉਹਨਾਂ ਦੇ ਆਏ ਉੱਥੋਂ ਹੀ ਆਏ ਸਾਡੇ ਵੀ।
ਆਹ ਚੱਲ ਆ ਚੱਲੀਏ।
ਲੈ ਮੰਮੀ, ਆਹ ਤੇ ਵਧੀਆ ਕੀਤਾ ਤੁਸੀਂ ਤੇ। ਨਹੀਂ ਨਹੀਂ, ਸਾਡੀ ਤੇ ਤਿਆਰੀ ਹੋ ਗਈ ਆ। ਹਾਂਜੀ ਹਾਂਜੀ, ਕੋਈ ਗੱਲ ਨਹੀਂ। ਉਹ ਨਹੀਂ ਨਹੀਂ, ਕੋਈ ਲੋੜ ਨਹੀਂ ਕਹਿਣ ਦੀ, ਮੈਂ ਆਪੇ ਕਹਿ ਦੇਣਾ ਇਹਨਾਂ ਨੂੰ। ਹਜੇ ਕੀ ਪਤਾ ਮੰਮੀ ਇਹਨਾਂ ਨੇ ਆਉਣਾ ਕਿ ਨਹੀਂ ਆਉਣਾ, ਤੁਹਾਨੂੰ ਤੇ ਪਤਾ ਹੀ ਆ, ਛੱਤੀ ਬਹਾਨੇ ਬਣਾਉਣੇ ਇਹਨਾਂ ਨੇ। ਉਹ ਨਹੀਂ ਨਹੀਂ, ਮੈਂ ਤੇ ਪਹਿਲਾਂ ਆਉਂਗੀ, ਮੇਰੇ ਭਰਾ ਦਾ ਵਿਆਹ ਵਾ। ਠੀਕ ਆ ਠੀਕ ਆ, ਬਾਕੀ ਤਿਆਰੀਆਂ ਹੋ ਗਈਆਂ ਨਾ ਸਾਰੀਆਂ? ਅੱਛਾ ਅੱਛਾ, ਚਲੋ ਠੀਕ ਆ, ਕੋਈ ਗੱਲ ਨਹੀਂ। ਉਹ ਨਹੀਂ ਨਹੀਂ, ਸ਼ਨੀਵਾਰ ਤੋਂ ਮੈਂ ਪਹਿਲਾਂ ਹੀ ਆ ਜਾਣਾ ਵਾ। ਠੀਕ ਆ ਠੀਕ ਆ, ਚਲੋ ਠੀਕ ਆ, ਕੋਈ ਗੱਲ ਨਹੀਂ। ਮੰਮੀ ਹੁਣਾਂ ਨੂੰ ਵੀ ਦੱਸ ਦੂੰਗੀ ਮੈਂ ਕਿ ਸ਼ਨੀ ਐਤਵਾਰ ਰੱਖਿਆ ਵਾ। ਚਲੋ ਠੀਕ ਆ। ਮੰਮੀ ਪਤਾ ਨਹੀਂ ਕਿੱਥੇ ਆ, ਮੰਮੀ ਨੂੰ ਆਵਾਜ਼ ਦਿੰਨੀ ਆ। ਮੰਮੀ, ਮੇਰੀ ਗੱਲ ਸੁਣਿਓ,
ਸੰਦੀਪ, ਆਵਾਜ਼ਾਂ ਮਾਰਨ ਡਈ, ਕੰਮ ਹੀ ਕੋਈ?
ਆ ਜਾਓ ਮੰਮੀ। ਹਾਂਜੀ, ਪਿੰਡੋਂ ਫੋਨ ਆਉਣ ਡਿਆ ਸੀ ਮੰਮੀ ਹੁਣਾਂ ਦਾ, ਤੇ ਵਿਆਹ ਦੀ ਤਰੀਕ ਪੱਕੀ ਰੱਖ ਦਿੱਤੀ ਉਹਨਾਂ ਨੇ, ਸ਼ਨੀ ਐਤਵਾਰ ਵਿਆਹ ਵਾ।
ਅੱਛਾ। ਠੀਕ ਆ।
ਤੇ ਉਹ ਕਹਿਣ ਡੇ ਸੀ ਆਉਣ ਵੱਲੋਂ।
ਤੇ ਚੱਲ ਜਿਓ।
ਮੰਮੀ, ਮੈਂ ਤੁਹਾਨੂੰ ਵੀ ਕਹਿਣ ਡਈ ਆ ਕਿ ਤੁਸੀਂ ਵੀ ਤਿਆਰੀ ਕਰ ਲਿਓ ਆਪਣੀ।
ਮੈਂ ਤਿਆਰੀ ਕਾਹਦੀ ਕਰਨੀ ਹੈ? ਮੈਨੂੰ ਤਾਂ ਸੂਟ ਤੁਸੀਂ ਲੈ ਕੇ ਦਿੱਤਾ ਨੀ ਕੋਈ ਚੱਜ ਦਾ, ਉੱਦਾਂ ਮੈਨੂੰ ਕਹਿੰਦੀ ਵੀ ਤਿਆਰੀ ਕਰ ਲਾ।
ਮੰਮੀ, ਜਿੱਦਣ ਅਸੀਂ ਸੂਟ ਲੈਣ ਚੱਲੇ ਸੀ, ਤੁਹਾਨੂੰ ਮੈਂ ਪੁੱਛਿਆ ਸੀ ਨਾ ਕਿ ਮੰਮੀ ਤੁਹਾਡਾ ਸੂਟ ਹੈਗਾ ਵਾ?
ਜਾਣ ਲੱਗਿਆ ਪੁੱਛਿਆ ਨਾ, ਮਾੜਾ ਜਿਹਾ ਉੱਤੋਂ ਦੀ ਸੁਲਾ ਮਾਰੀ, ਚੱਜ ਨਾਲ ਤੇ ਨੀ ਨਾ ਪੁੱਛਿਆ ਮੈਨੂੰ ਅੰਦਰ ਬਹਿ ਕੇ ਵੀ ਤੇਰੇ ਕੋਲ ਕੁਛ ਹੈ ਕਿ ਨਹੀਂ।
ਤੇ ਤੁਸੀਂ ਦੱਸ ਵੀ ਸਕਦੇ ਸੀ ਨਾ, ਤੁਹਾਡੀਆਂ ਆਪਣੀਆਂ ਨੋਵਾਂ ਸੀ,
ਇੰਨੇ ਪੈਸੇ ਇੰਨੇ ਪੈਸੇ ਤੁਸੀਂ ਚੁੱਕੇ, ਨਾ ਉਹਨੇ ਨਾ ਲਿਆ ਨਾ ਤੂੰ ਲਿਆ, ਤੇ ਮੈਂ ਆਪਣੇ ਆਪ ਕਹਿੰਦੀ।
ਤੁਹਾਡੀਆਂ ਆਪਣੀਆਂ ਨੋਵਾਂ ਸੀ ਜਾਂ ਬਗਾਨੀਆਂ ਸੀ, ਤੁਸੀਂ ਕਹਿ ਨਹੀਂ ਸਕਦੇ।
ਤੁਸੀਂ ਮੈਨੂੰ ਕਿਹਾ ਸੀ ਮੇਰੇ ਕੋਲ ਸੂਟ ਹੈਗੇ ਆ ਤੇ ਮੈਂ ਫਿਰ ਤਾਂ ਹੀ ਨਹੀਂ ਲਿਆਈ।
ਜੇ ਤੁਸੀਂ ਆਪਣੀਆਂ ਨਹੁੰਆਂ ਹੁੰਦੀਆਂ ਤੇ ਆਖੇ ਨਾ ਲੱਗਦੀਆਂ।
ਤੇ ਮੰਮੀ ਹੁਣ ਅਸੀਂ ਕੀ ਕੀਤਾ ਵਾ? ਤੁਹਾਨੂੰ ਵਿਆਹ ਦਾ ਸੁਨਾਹ ਦੇਣ ਡਈ ਆ ਨਾ।
ਕੀਤਾ ਕੀ ਨੀ? ਵਿਆਹ ਦਾ ਸਾਂ ਉੱਤੋਂ ਉੱਤੋਂ ਦੇਣ ਡਈ ਆ ਨਾ, ਹੁਣ ਜਾਣ ਲੱਗੇ ਆ ਇੱਕ ਹਿਸਾਬ ਦਾ।
ਹਜੇ ਕਿਹੜਾ ਮੰਮੀ ਆ ਗਏ ਦਿਨ ਉਹ, ਹਜੇ ਕਿੰਨੇ ਦਿਨ ਪਏ ਆ।
ਇੰਨੇ ਤੁਸੀਂ ਪੈਸੇ ਚੁੱਕੇ, ਮੈਨੂੰ ਇੱਕ ਵਾਰੀ ਨਾ ਉਹਨੇ ਪੁੱਛਿਆ ਨਾ ਤੂੰ ਪੁੱਛਿਆ।
ਮੰਮੀ ਹੁਣੀ ਤੇ ਵਿਚਾਰੇ ਸਗੋਂ ਆਉਣ ਲੱਗੇ ਸੀ ਤੇ ਮੈਂ ਮਨਾ ਕਰ ਦਿੱਤਾ ਕਿ ਘਰ ਦਾ ਕੰਮ ਕਿੰਨਾ ਹੁੰਦਾ ਵਾ, ਵਿਆਹ ਦੀ ਤਿਆਰੀ ਚੱਲਣ ਡਈ ਆ, ਤੇ ਮੈਨੂੰ ਕਹਿਣ ਡੇ ਕਿ ਚੱਲ ਤੂੰ ਆਪਣੀ ਸੱਸ ਨੂੰ ਆਪੇ ਹੀ ਕਹਿ ਦੀ। ਤੇ ਮੈਂ ਆਪਣੀ ਸਮਝ ਕੇ ਹੀ ਕਿਹਾ ਤੁਹਾਨੂੰ।
ਕੋਈ ਗੱਲ ਨਹੀਂ, ਵੇਖ ਲਾਂਗੇ, ਕੋਈ ਗੱਲ ਨਹੀਂ।
ਮੰਮੀ ਆਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਮਨਾ ਕਰ ਦੇਣਾ। ਜੇ ਰੁਪਿੰਦਰ ਦਾ ਕੋਈ ਪ੍ਰੋਗਰਾਮ ਹੁੰਦਾ ਨਾ ਫਿਰ ਬੜੀ ਛੇਤੀ ਤਿਆਰ ਹੋ ਜਾਣਾ ਸੀ ਤੁਸੀਂ।
ਤਿਆਰ ਮੈਂ ਕਾਹਦੀ ਹੋਣਾ ਸੀ? ਉਦਾਂ ਤਾਂ ਤੁਸੀਂ ਮੇਰੇ ਜਾਣ ਲੱਗੇ ਕਿਤੇ ਪੁੱਛਦੀਆਂ ਨਹੀਂ, ਚੁੱਪ ਕਰਕੇ ਤੁਰ ਪੈਂਦੇ ਜੇ। ਜੇ ਕਿਤੇ ਪੈਸੇ ਚੁੱਕਣੇ ਤਾਂ ਵੀ ਚੁੱਪ ਕਰਕੇ ਤੁਰ ਪੈਂਦੇ ਜੇ, ਮੈਨੂੰ ਪੁੱਛਦੇ ਜੇ?
ਮੰਮੀ ਤੁਹਾਨੂੰ ਪੁੱਛ ਕੇ ਸਭ ਕੁਝ ਚੀਜ਼ ਲਿਆਈ ਦੀ ਆ ਨਾ।
ਬੜੀ ਪੁੱਛ ਕੇ ਲਿਆਉਂਦੇ, ਕਿੰਨੇ ਪੁੱਛਿਆ ਸੀ?
ਜੇ ਉਦਣ ਸ਼ਹਿਰ ਜਾਣਾ ਸੀ ਤਾਂ ਵੀ ਤੁਹਾਨੂੰ ਪੁੱਛ ਕੇ ਗਏ ਸੀ।
ਬਹੁਤ ਪੁੱਛਦੀਆਂ ਤੁਸੀਂ,
ਉਹਨੇ ਮਹਾਰਾਣੀ ਨੇ ਮੋਟਰਸਾਈਕਲ ਨਹੀਂ ਸੀ ਦਿੱਤਾ।
ਪੁੱਛਦੀਆਂ ਤੁਸੀਂ ਮੈਨੂੰ।
ਮੰਮੀ ਤੁਸੀਂ ਤੇ ਉਲਟ ਮੈਨੂੰ ਪੈਣ ਡੇ ਸਗੋਂ। ਮੈਂ ਇਹ ਕਹਿਣ ਡਈ ਕਿ ਚੱਲ ਤਿਆਰੀ ਕਰ ਲਿਓ ਆਪਣੀ ਟਾਈਮ ਨਾਲ।
ਟਾਈਮ ਆਏਗਾ ਨਾ ਤਾਂ ਵੇਖ ਲਾਂਗੇ।
ਤੇ ਰੁਪਿੰਦਰ ਪਤਾ ਨਹੀਂ ਕਿੱਥੇ ਆ, ਉਹਨੂੰ ਵੀ ਸੁਣਾ ਦੇ ਦਾਂ, ਉਹਨੇ ਵੀ ਇਦਾਂ ਹੀ ਕਰਨਾ ਜਿੱਦਾਂ ਤੁਸੀਂ ਕਰਨ ਡੇ ਆ।
ਆਪੋ ਚ ਤੁਸੀਂ ਰਲ ਕੇ ਰਹਿੰਦੀਆਂ ਨਹੀਂ, ਜਾਣਾ ਤੁਹਾਡੇ ਨਾਲ ਕਿਸੇ ਨਾਲ ਕੀ ਆ। ਆਹ ਰੁਪਿੰਦਰ ਨੇ ਕਿੰਨਾ ਕੁ ਚੱਲ ਜਾਣਾ, ਉਦਾਂ ਤੁਸੀਂ ਸਿੱਧੇ ਮੂੰਹ ਨਹੀਂ ਕੁੰਦੀਆਂ ਕਿਸੇ ਨਾਲ।
ਰੁਪਿੰਦਰ,
ਇਹ ਕਿੱਧਰ ਆ ਗਈ ਆ ਹੁਣ? ਆ ਜਾਓ।
ਕੀ ਕਰਨ ਡਈ ਆ?
ਕੁਛ ਨਹੀਂ ਕਰਨਾ ਕੀ ਆ, ਵਿਹਲੀ ਬੈਠੀ ਫੋਨ ਚਲਾਉਣ ਨਹੀਂ, ਹੋਰ ਕੀ ਕਰਨਾ।
ਮੈਂ ਵੀ ਤੇਰੇ ਵੱਲ ਆਈ ਸੀ।
ਦੱਸੋ।
ਤੈਨੂੰ ਤੇ ਪਤਾ ਹੀ ਆ ਮੇਰੇ ਭਰਾ ਦਾ ਵਿਆਹ ਵਾ ਤੇ ਤਰੀਕ ਪੱਕੀ ਕਰ ਦਿੱਤੀ ਉਹਨਾਂ ਨੇ, ਸ਼ਨੀ ਐਤਵਾਰ ਦਾ ਵਿਆਹ ਵਾ।
ਅੱਛਾ।
ਤੇ ਤਿਆਰੀ ਕਰ ਲੈ ਤੂੰ ਵੀ ਜਾਣਾ ਵਾ।
ਮੈਂ ਨਹੀਂ ਇਦਾਂ ਜਾਂਦੀ ਹੁਣੀ, ਠੀਕ ਆ ਨਾ? ਹੁਣ ਵਿੱਚ 3-4 ਦਿਨ ਸਾਰੇ ਵਿਆਹ 'ਚ ਰਹਿ ਗਏ ਆ, ਬੰਦਾ ਪਹਿਲਾਂ ਦੱਸੇ ਵੀ ਵਿਆਹ ਵਾ, ਤਿਆਰੀ ਕਰ ਛੜਿਓ, ਸੂਟ ਸਾਟ ਸਵਾ ਲਿਓ।
ਰੁਪਿੰਦਰ ਆਹ ਕਿੱਦਾਂ ਦੀ ਗੱਲ ਹੋਈ? ਕਿੰਨੇ ਦਿਨ ਦੀ ਮੈਂ ਰੌਲਾ ਪਾਉਣ ਡਈ ਆ ਤੇ ਕਿੰਨੇ ਦਿਨ ਦੀ ਸਾਡੇ ਘਰ ਲੜਾਈ ਚੱਲਣ ਡਈ ਐਸੇ ਕਰਤੇ।
ਭਾਵੇਂ 100 ਵਾਰੀ ਇਹ ਗੱਲ ਚੱਲਣ ਦੀ ਸੀ, ਪਰ ਤੇਰੇ ਮੂੰਹੋਂ ਇੱਕ ਵਾਰ ਵੀ ਨਿਕਲਿਆ ਵਾ ਵੀ ਚਾਹੇ ਰੁਪਿੰਦਰ ਵਿਆਹ ਜਾਣਾ ਵਾ, ਵੀਰ ਦਾ ਵਿਆਹ ਵਾ, ਤਿਆਰੀ ਕਰ ਛੱਡੀ? ਤੂੰ ਤੇ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਹੈਗਾ।
ਤੇ ਤੂੰ ਕੀ ਕਰਨਾ ਵਾ? ਕੱਪੜੇ ਤੇਰੇ ਬਣੇ ਆ, ਉਹ ਪਾ ਕੇ ਚੱਲ ਜੀ।
ਮੈਂ ਨਹੀਂ ਜਾਣੀ ਇਦਾਂ, ਠੀਕ ਵਾ ਨਾ? ਨਾ ਮੈਂ ਜਾਣਾ ਹੀ ਆ।
ਉਹ ਤੇ ਮੈਨੂੰ ਪਹਿਲਾਂ ਹੀ ਪਤਾ ਸੀ, ਨਾ ਮੰਮੀ ਨੇ ਜਾਣਾ ਨਾ ਤੂੰ ਜਾਣਾ ਵਾ।
ਉਹ ਤੂੰ ਖੜ ਕੇ ਖੁਸ਼ ਹੀ ਨਹੀਂ ਆ, ਤੇਰੇ ਇਰਾਦੇ ਵਿੱਚ ਇਹ ਆ ਵੀ ਮੈਂ ਇਕੱਲੀ ਮਜ਼ੇ ਨਾਲ ਵਿਆਹ ਉੱਥੇ ਵੇਖੂੰਗੀ, ਇਹ ਨਾ ਕਿਤੇ ਚੱਲ ਜਾਣ। ਤੇ ਆ ਉੱਤੋਂ ਦੀ ਆ ਗਈ ਆ ਬਸ ਹੁਣ ਵੀ ਮਾੜਾ ਜਿਹਾ ਕਹਿ ਛੱਡਦੀ ਜਾਣਗੀਆਂ ਠੀਕ ਆ, ਜੇ ਨਾ ਜਾਣਗੀਆਂ ਤਾਂ ਵੀ ਚੰਗਾ ਵਾ।
ਜੇ ਮੈਂ ਖੁਸ਼ ਨਾ ਨਾ ਹੁੰਦੀ ਤੇ ਮੈਂ ਆਉਣਾ ਹੀ ਨਹੀਂ ਤੇਰੇ ਵੱਲ। ਮੈਨੂੰ ਕੀ ਲੋੜ ਸੀ, ਕੱਲੀ ਵੀ ਜਾ ਸਕਦੀ ਸੀ ਮੈਂ।
ਏਦਾਂ ਵਿਆਹ ਨਹੀਂ ਆਖੀ ਦੇ ਜਿੱਦਾਂ ਤੂੰ ਡਈ ਆ ਦੱਸਣ, ਠੀਕ ਵਾ ਨਾ?
ਤੇ ਘਰ ਦੇ ਵਿੱਚ ਹੁਣ ਤੈਨੂੰ ਮੈਂ ਕਾਰਡ ਦਵਾਂ?
ਪਰ ਕਹਿਣ ਦਾ ਤਾਂ ਫਰਜ਼ ਬਣਦਾ ਸੀ ਨਾ, ਆਪਣੇ ਮੂੰਹੋਂ ਇੱਕ ਵਾਰ ਕਹਿੰਦੀ ਤਾਂ ਸਹੀ।
ਤੇ ਹੁਣ ਕਹਿਣ ਤੇ ਡਈ ਆ, ਹਜੇ ਕਿਹੜਾ ਸ਼ਨੀ ਐਤਵਾਰ ਆ ਗਿਆ ਵਾ ਕਿ ਜਾਂ ਆ ਗਿਆ ਵਾ। ਜੇ ਕਿਸੇ ਨੇ ਸੂਟ ਬਣਾਉਣਾ ਹੋਵੇ ਨਾ ਤੇ ਦੋਵਾਂ ਦਿਨਾਂ ਵਿੱਚ ਬਣ ਜਾਂਦਾ ਵਾ।
ਆਹ ਤਾਂ ਬਸ ਨਾ ਮੈਂ ਨਾ ਜਿਹਾ ਕਰਨ ਵਾਲੀ ਗੱਲ ਵਾ ਵੀ ਨਾ ਜਿਹਾ ਕਰ ਦਿੰਦੀ ਆ, ਹਾਂ ਵੀ ਮੈਂ ਆਖਿਆ ਸੀ।
ਉਹ ਚਲੋ ਮੇਰਾ ਕਹਿਣ ਦਾ ਫਰਜ਼ ਹੀ, ਅੱਗੇ ਤੁਹਾਡੀ ਮਰਜ਼ੀ ਆ, ਠੀਕ ਆ ਨਾ, ਜਾਣਾ ਨਹੀਂ ਜਾਣਾ। ਲੜਨ ਵੱਲ ਤੇ ਤੇਰਾ ਪਹਿਲਾਂ ਧਿਆਨ ਰਹਿੰਦਾ ਵਾ, ਕੋਈ ਵੀ ਚੀਜ਼ ਕਹਿ ਦੋ ਨਾ।
ਆਹੋ ਵੇਖੋ ਵਿਆਹ ਤੁਸੀਂ।
ਮੇਰਾ ਕਾਹਦਾ ਲੜਨ ਵੱਲ ਧਿਆਨ ਰਹਿੰਦਾ ਵਾ? ਮੈਂ ਤੈਨੂੰ ਸਿੱਧੀ ਪੱਧਰੀ ਗੱਲ ਦੱਸਣ ਦੀ ਆ ਵੀ ਚੱਲ ਕੋਈ ਨਹੀਂ ਆ, ਜਿੱਦਾਂ ਤੂੰ ਡਈ ਆ ਕਰਨਾ ਇਦਾਂ ਹੀ ਹੁਣ ਮੁੜ ਕੇ ਆਪਾਂ ਕਹਿ ਦਾਂਗੇ, ਇਦਾਂ ਦਾ ਹੀ ਕਹਿਣਾ ਵਾ।
ਚਲੋ ਕੋਈ ਗੱਲ ਨਹੀਂ, ਤੁਹਾਨੂੰ ਕਿਹੜਾ ਨਹੀਂ ਪ੍ਰੋਗਰਾਮ ਆਉਣੇ, ਤੁਹਾਨੂੰ ਵੀ ਆਉਣੇ ਆ।
ਆਹੋ,
ਫਿਰ ਮੈਂ ਵੀ ਇਦਾਂ ਕਰੂੰਗੀ।
ਉਹੀ ਤੇ ਮੈਂ ਦੱਸਣ ਡਈ ਆ।
ਇਹ ਤੇ ਹੱਥ ਨੂੰ ਹੀ ਹੱਥ ਹੁੰਦਾ ਰੁਪਿੰਦਰ।
ਤੇ ਚਾਚਾ ਤੁਸੀਂ ਆਪ ਹੀ ਦੱਸਣ ਦੇ ਆ, ਬੰਦਾ ਪਹਿਲਾਂ ਟਾਈਮ ਨਾ ਆਖੇ, ਪਤਾ ਹੋਏ ਸਾਨੂੰ ਵੀ।
ਜੇ ਬੰਦੇ ਨੇ ਜਾਣਾ ਹੋਵੇ ਨਾ ਤੇ ਉਦਾਂ ਵੀ ਤੁਰ ਸਕਦਾ ਵਾ, ਜ਼ਰੂਰੀ ਨਹੀਂ ਆ ਕਿ ਨਵਾਂ ਸੂਟ ਲਿਆਉਣਾ ਤੇ ਫੇਰ ਹੀ ਜਾਣਾ ਵਾ।
ਉਹ ਪਤਾ ਵਾ ਤੁਹਾਡੇ ਮਨ ਵਿੱਚ ਕੀ ਚੱਲਣ ਦਿਆ ਵਾ। ਤੁਹਾਡੇ ਇਰਾਦੇ ਇਹ ਆ ਵੀ ਜੋ ਉਥੇ ਦੇਣਾ ਲੈਣਾ ਵਾ, ਕੀ ਕਰਨਾ ਵਾ, ਕਿਤੇ ਇਹ ਨਹੁੰ ਸੱਸ ਦੋਵੇਂ ਵੇਖ ਨਾ ਲੈਣ ਉਥੇ, ਤੇ ਅਸੀਂ ਉਥੇ ਵੇਖ ਕੇ ਕਰਨਾ ਵਾ, ਸਾਡੇ ਵੱਲੋਂ ਭਾਵੇਂ ਜੋ ਮਰਜ਼ੀ ਦਓ।
ਉਹ ਤੇ ਤੈਨੂੰ ਤੇ ਵੈਸੇ ਵੀ ਨਹੀਂ ਚਾਅ ਚੜਿਆ, ਉਦੋਂ ਫੋਟੋ ਵਿਖਾਈ ਸੀ ਤੇ ਤਾਂ ਨਹੀਂ ਤੂੰ ਖੁਸ਼ ਹੋਈ। ਤੈਨੂੰ ਵਿਆਹ ਖੜਨਾ ਵਾ। ਮੈਂ ਸਗੋਂ ਇੰਨੇ ਪਿਆਰ ਨਾਲ ਕਹਿਣ ਆਈ ਕਿ ਚੱਲ ਰੁਪਿੰਦਰ ਤਿਆਰ ਹੋ ਜੀ, ਝੂਠਾ ਸੱਚਾ ਹੀ ਕਹਿ ਦਿੰਦੀ ਕੋਈ ਗੱਲ ਨਹੀਂ ਚੱਲ ਜਾਂਗੇ, ਹਜੇ ਕਿਹੜਾ ਵਿਆਹ ਆ ਗਿਆ।
ਉਹ ਚਲੋ ਠੀਕ ਆ ਬਾਬਾ, ਉਹ ਮੈਂ ਨਹੀਂ ਏਦਾਂ ਜਾਣੀ ਹੁੰਦੀ, ਠੀਕ ਵਾ ਨਾ, ਤੇ ਨਾ ਮੈਨੂੰ ਜਾਣ ਦੀ ਲੋੜ ਹੀ ਆ।
ਉਹ ਤੇਰੀ ਆਕੜ ਦਾ ਤਾਂ ਮੈਨੂੰ ਅੱਗੇ ਪਤਾ ਸੀ ਤੇ ਨਹੀਂ ਨਾ ਜਾਣਾ, ਤੇ ਇਹ ਗੱਲ ਦਾ ਹੁਣ ਧਿਆਨ ਰੱਖੀ, ਠੀਕ ਆ ਨਾ?
ਉਹ ਚੱਲ ਠੀਕ ਵਾ। ਐਵੇਂ ਉੱਤੋਂ ਜਿਉਂ ਆ ਗਈ ਆ ਕਹਿਣ ਵੀ ਜੇ ਜਾਣਾ ਹੋਊ ਤਾਂ ਵੀ ਠੀਕ, ਜੇ ਨਾ ਜਾਣਗੀਆਂ ਤਾਂ ਵੀ ਕੋਈ ਗੱਲ ਨਹੀਂ ਆ। ਸਾਨੂੰ ਕਿਹੜਾ ਪਤਾ ਨਹੀਂ ਇਹਦੀਆਂ ਚਲਾਕੀਆਂ ਦਾ। ਉੱਥੇ ਕਰਨੀਆਂ ਹੋਣੀਆਂ ਮਰਜ਼ੀਆਂ ਆਪਣੀਆਂ ਵੀ ਜੋ ਦਊਂਗੀ ਕਿਤੇ ਵੇਖ ਨਾ ਲੈਣੇ। ਸਾਡੇ ਵੱਲੋਂ ਜੋ ਮਰਜ਼ੀ ਦਓ, ਹਾਂ ਕੋਈ ਗੱਲ ਨਹੀਂ ਆ। ਜਿੰਨੇ ਪੈਸੇ ਚੁੱਕੋਗੇ ਨਾ ਉਹਨੇ ਵੱਖੋ ਵੱਖਰੇ ਲਿਖਣੇ ਆ ਵੀ ਇੰਨੇ ਪੈਸੇ ਤੁਸੀਂ ਖੜੇ ਸੀ ਉੱਥੇ। ਇਹਨਾਂ ਇਰਾਦੇ ਵਿੱਚ ਇਹ ਆ ਵੀ ਚੋਰੀਆਂ ਕਮਾਵਾਂਗੇ ਉੱਥੇ ਜਾ ਕੇ ਆਪਾਂ। ਉਹ ਕੰਮ ਤੇ ਨਹੀਂ ਹੋਣ ਦੇਣੇ, ਜੋ ਮਰਜ਼ੀ ਕਰ ਲਓ ਭਾਵੇਂ।